Darbar sahib ਦੇ ਬਾਹਰ ਦੀ, ਜਿੱਥੇ ਕਿ ਜੋ ਆਦੇਸ਼ Akal Takht ਸਾਹਿਬ ਵੱਲੋਂ ਹੋਇਆ ਸੀ, ਉਸ ਮੁਤਾਬਕ Akal Takht ਸਾਹਿਬ ਦੇ ਆਦੇਸ਼ ਨੂੰ ਮੰਨਦਿਆਂ ਹੋਇਆਂ Darbar sahib ਦੇ ਮੇਨ ਐਂਟਰੈਂਸ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ Sukhbir Badal ਇਸ ਵੇਲੇ ਤੁਸੀਂ ਦੇਖੋ ਕਿ ਗਲੇ ਦੇ ਵਿੱਚ ਤਖਤੀ ਨਜ਼ਰ ਆ ਰਹੀ ਹੈ ਔਰ ਬੜੀ ਨਿਮਰਤਾ ਦੇ ਨਾਲ ਉਹ ਆਪਣੀ ਸੇਵਾ ਜਿਹੜੀ ਹੈ ਉਹ, ਹਾਲਾਂਕਿ ਉਹਨਾਂ ਦਾ ਪੈਰ ਵੀ ਫ੍ਰੈਕਚਰ ਹੈ, ਇਸ ਕਰਕੇ Akal Takht ਸਾਹਿਬ ਵੱਲੋਂ ਉਹਨਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹੈ ਉਹਨਾਂ ਨੂੰ ਇੱਕ ਰਿਆਇਤ ਜ਼ਰੂਰ ਦਿੱਤੀ ਗਈ ਹੈ ਕਿ ਉਹ ਇਸ ਤਰੀਕੇ ਦੇ ਨਾਲ ਇੱਥੇ ਬੈਠ ਕੇ, ਤੁਸੀਂ ਇਹ ਦੇਖ ਸਕਦੇ ਹੋ ਕਿ ਹਰ ਰੋਜ਼ ਇਸ ਤਰੀਕੇ ਦੇ ਨਾਲ ਜਿਹੜੇ Sewadar ਸੇਵਾ ਕਰਦੇ ਨੇ। ਪਰ ਸੁਖਬੀਰ ਸਿੰਘ ਬਾਦਲ ਨੂੰ ਜੋ Akal Takht ਸਾਹਿਬ ਵੱਲੋਂ Tankhah ਲਗਾਈ ਗਈ ਹੈ, ਤਾਂ ਇਹ ਪੰਜਾਬ ਦੀ ਸਿਆਸਤ ਔਰ ਪੰਥਕ ਸਿਆਸਤ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਕਿ ਬਿਲਕੁਲ ਵੱਖਰੀ ਤਸਵੀਰ ਔਰ ਇੱਕ ਅ, ਸਿੱਖ ਸਿਆਸਤ ਦਾ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਇਸ ਦਾ ਉਸ ਦੇ ਵਿੱਚ ਜ਼ਿਕਰ ਜੋ ਹੈ।